ਬਾਪ ਨੇ ਬਹੁਤ ਦੂਰੋਂ ਔਰ ਮਾਛੀਵਾੜੇ ਤੋਂ ਪ੍ਰੋਗਰਾਮ ਦੇਖਣ ਲਈ ਆਏ ਨੇ ਆਪਣੇ ਪਰਿਵਾਰ ਸਮੇਤ। ਸੋ ਉਹਨਾਂ ਦੇ ਮੁਬਾਰਕ ਹੱਥਾਂ ਤੋਂ ਰੀਬਨ ਕਟਾ ਕੇ ਔਰ ਅੱਜ ਬਹੁਤ ਵੱਡੀ ਖੁਸ਼ੀ ਲੈ ਰਹੇ ਹਾਂ। ਬਹੁਤ ਖੁਸ਼ੀ ਹੋਈ ਅੱਜ ਕਿ ਸਾਡੇ ਸੀਨੀਅਰ ਕਲਾਕਾਰ ਜਿਹੜੇ ਸੁਰਿੰਦਰ ਕੁਮਾਰ ਜੀ ਟੀਚਰ ਨੇ, ਉਹਨਾਂ ਦੇ ਫਾਦਰ ਬੜੇ ਦੂਰ ਦਰਾਡੇ ਚੱਲ ਕੇ ਅੱਜ ਸਾਡੇ ਇਸ ਕਲਾ ਭਵਨ 'ਚ ਪਹੁੰਚੇ ਆ। ਹੁਣ ਚਮਨ ਲਾਲ ਜੀ ਪੰਚ ਨੇ ਬਜ਼ੁਰਗਾਂ ਪਿੰਡ 'ਚ, ਸਾਡੇ ਸ਼ਮਾ ਰੋਸ਼ਨ ਜੀ ਰਸਮ ਕਰਨਗੇ। ਜ਼ੋਰਦਾਰ ਤਾੜੀਆਂ। ਤੁਹਾਡਾ ਆਉਣਾ ਸਾਡੇ।
ਹੱਥ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾਂ ਵਾਲਾ, ਹੱਥ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾਂ ਵਾਲਾ, ਚੰਮ ਚੜਿੱਕਾਂ ਵਾਲਾ ਬਾਬਾ ਚੰਮ ਚੜਿੱਕਾਂ ਵਾਲਾ, ਚੰਮ ਚੜਿੱਕਾਂ ਵਾਲਾ ਬਾਬਾ ਚੰਮ ਚੜਿੱਕਾਂ ਵਾਲਾ, ਹੱਥ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾਂ ਵਾਲਾ।
ਓ ਬਾਬਾ ਚੰਮ ਚੜਿੱਕਾ,
ਬਾਬਾ ਚੰਮ ਚੜਿੱਕਾ, ਬਾਬਾ ਚੰਮ ਚੜਿੱਕਾ, ਬਾਬਾ ਚੰਮ ਚੜਿੱਕਾ।
ਜੈਕਾਰਾ ਬਾਬਾ ਚਮਕੜੀਕਾਂ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੱਥਾ ਟੇਕ, ਪਤਾ ਕਰਾ ਲੈ।
ਭਗਤੋ, ਅੱਜ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਤੁਹਾਡੇ ਵਿੱਚ ਬਾਬਾ ਚੰਮ ਚੜਿੱਕਾ ਜੀ ਆਪ ਆਏ ਨੇ। ਭਗਤੋ, ਜੇ ਕਿਸੇ ਦਾ ਕੋਈ ਬਾਹਰਲਾ ਕੰਮ ਨਾ ਬਣਦਾ ਹੋਵੇ, ਜੇ ਕਿਸੇ ਦਾ ਬੱਚਾ ਨਾ ਪੜਦਾ ਹੋਵੇ, ਓਏ ਜੇ ਕਿਸੇ ਦਾ ਵਿਆਹ ਨਾ ਹੁੰਦਾ ਹੋਵੇ, ਤੇ ਬਾਬਾ ਜੀ ਨੇ ਘੋਰ ਤਪੱਸਿਆ ਕਰਕੇ ਇੱਕ ਜੰਤਰ ਤਿਆਰ ਕੀਤਾ ਹੈ, ਤੇ ਇਸ ਜੰਤਰ ਬਾਰੇ ਬਾਬਾ ਜੀ ਆਪ ਦੱਸਣਗੇ। ਆਓ ਬਾਬਾ ਜੀ।
ਭਗਤੋ, ਬਾਬਿਆਂ ਨੇ ਸਾਢੇ ਤਿੰਨ ਸੌ ਸਾਲ ਭੋਰੇ ਵਿੱਚ ਘੋਰ ਤਪੱਸਿਆ ਕਰਕੇ ਇੱਕ ਜੰਤਰ ਤਿਆਰ ਕੀਤਾ ਹੈ।
ਹਾਂ।
ਉਸ ਜੰਤਰ ਦਾ ਨਾਮ ਬਤਾਊਂ?
ਬਤਾਓ ਬਾਬਾ ਜੀ, ਬਤਾਓ।
ਓਏ, ਉਸ ਜੰਤਰ ਦਾ ਨਾਮ ਬਤਾਊਂ?
ਬਤਾਓ ਬਾਬਾ ਜੀ।
ਉਹ ਜੰਤਰ ਦਾ ਨਾਮ ਹੀ ਬਤਾਊਂਗਾ।
ਅੱਛਾ, ਬੇਗਮ ਬੇਗਮ, ਠੀਕ ਹੈ, ਬਤਾਊਂ।
ਬਤਾਊਂ ਜੰਤਰ, ਬਤਾਊਂ ਜੰਤਰ, ਓਏ, ਜਿਹਦਾ ਬੱਚਾ ਪਾਸ ਨਾ ਹੁੰਦਾ ਹੋਵੇ, ਓਏ ਓਏ ਜਿਹੜੇ ਮੁੰਡੇ ਦਾ ਵਿਆਹ ਨਾ ਹੁੰਦਾ ਹੋਵੇ, ਤੇ ਜਿਹੜੀ ਕੁੜੀ ਦਾ ਵੀਜ਼ਾ ਨਾ ਲੱਗਦਾ ਹੋਵੇ, ਆ ਡੇਰੇ ਤੇ ਆ ਕੇ ਸਵਾ ਮਹੀਨਾ ਸੇਵਾ ਕਰਿਆ ਕਰੋ।
ਹਾਂਜੀ। ਅੱਛਾ ਜੀ। ਹਾਂ ਹਾਂਜੀ।
ਓਏ ਤੁਹਾਡੇ ਸਾਰੇ ਕਿਤੇ ਪਾਰ ਹੋ ਜਾਣਗੇ।
ਵਾਹ ਜੀ।
ਆ ਬਾਕੀ ਬਾਤ ਬਤਾਓ ਯੰਤਰ ਕਿੱਦਾਂ ਲੈਣਾ ਹੈ?
ਹਾਂਜੀ।
ਚੇਲਾ ਜੀ ਬਤਾਓ।
ਭਗਤੋ, ਤੁਸੀਂ ਇਹ ਬਤਾਓ ਜੰਤਰ ਆਨਲਾਈਨ ਵੀ ਆਰਡਰ ਕਰ ਸਕਦੇ ਆ ਜੀ। W W dot ਬਾਬਾ ਚਮਚੜਿੱਕਾ ਡਾਟ ਕਾਮ ਤੇ ਜਾ ਕੇ ਏਦਾਂ ਉਂਗਲ ਮਾਰੋ, ਬਸ ਘਰ ਬੈਠੇ ਟੀਵੀ ਟੀਵੀ ਤੇ।
ਜੈਕਾਰਾ ਬਾਬਾ ਚੰਦੜੀਕਾ ਵਾਲੇ ਦਾ।
ਤੇ ਭਗਤੋ,
ਸੱਚੇ ਦਰਬਾਰ ਕੀ ਜੈ।
ਇਸ ਤਾਉ ਯੰਤਰ ਦੀ ਕੀਮਤ ਹੈ ਨੌਂ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਤੇ ਇੱਕ ਨਾਲ ਇੱਕ ਫ੍ਰੀ ਹੈ ਭਗਤੋ। ਤੇ ਤੁਸੀਂ ਸੀਰੀਅਲ ਵੀ ਦੇਖਦੇ ਹੋਣੇ ਆ, ਉੱਤੇ ਵੀ ਥੱਲੇ ਏਦਾਂ ਲਾਈਨ ਚੱਲਦੀ ਆ ਬਤਾਊਂ ਯੰਤਰ ਬਾਰੇ, ਉੱਥੋਂ ਵੀ ਤੁਸੀਂ ਆਰਡਰ ਕਰ ਸਕਦੇ ਹੋ। ਠੀਕ ਹੈ ਜੀ?
ਹਾਂਜੀ।
ਜੈਕਾਰਾ ਬਾਬਾ ਚੰਮ ਚੜਿੱਕਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਭ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾ ਵਾਲਾ, ਚੰਮ ਚੜਿੱਕਾ ਵਾਲਾ ਬਾਬਾ ਚੰਮ ਚੜਿੱਕਾ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾ ਵਾਲਾ।
ਸੰਗਤ ਆ ਗਈ, ਸੰਗਤ ਆ ਗਈ।
ਉਹ ਸਭ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾ ਵਾਲਾ, ਚੰਮ ਚੜਿੱਕਾ ਵਾਲਾ ਬਾਬਾ ਚੰਮ ਚੜਿੱਕਾ ਵਾਲਾ, ਚੰਮ ਚੜਿੱਕਾ ਵਾਲਾ ਬਾਬਾ ਚੰਮ ਚੜਿੱਕਾ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾ ਵਾਲਾ।
ਓਏ
ਬਾਬਾ ਜੀ,
ਬੋਲ ਬੀਬਾ।
ਇਹ ਮੇਰੀ ਧੀ ਆ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਜਰਾ ਨਿਗਾਹ ਮਾਰੋ।
ਹੂੰ
ਮਾਰੋ ਬਾਬਾ ਜੀ, ਮਾਰੋ ਨਿਗਾਹ ਜਰਾ, ਬੜੀ ਪਰੇਸ਼ਾਨ ਲੱਗਦੀ ਹੈ ਬੱਚੀ ਜੀ, ਮਾਰੋ ਨਿਗਾਹ।
ਹੂੰ ਬਾ ਤੇਰੀ ਇਸ ਕੁੜੀ ਦੇ ਅੰਦਰ ਇੱਕ ਬਹੁਤ ਭਿਆਨਕ ਆਤਮਾ ਵੜ ਗਈ ਹੈ।
ਬਾਬਾ ਜੀ, ਇਹਨੂੰ ਪੁੱਛੋ, ਪੁੱਛੋ ਕੌਣ ਹੈ ਇਹ, ਪੁੱਛੋ ਇਹਨੂੰ,
ਕੌਣ ਹੈ ਤੂੰ?
ਪੁੱਛੋ ਬਾਬਾ ਜੀ।
ਮੈਂ ਪੁੱਛਦਾ ਕੌਣ ਹੈ ਤੂੰ? ਬਾਬਾ ਡਰਾਤਾ।
ਬਾਬਾ ਚੜੇਲ ਓਏ, ਬਾਬਾ ਜੀ ਮੇਰੇ ਪਛਾਵੇ ਵਿੱਚ ਲੱਗਣ ਲੱਗਾ ਚੜੇਲ।
ਕੀ ਲੈਣ ਆਈ ਹੈ ਤੂੰ? ਮੈਂ ਪੁੱਛਦਾ ਕੀ ਲੈਣ ਆਈ ਹੈ ਤੂੰ?
ਮੈਨੂੰ ਭੁੱਖ ਲੱਗੀ ਐ।
ਭੁੱਖ ਲੱਗੀ ਆ, ਭੁੱਖ ਲੱਗੀ ਆ।
ਕੀ ਖਾਏਗੀ? ਉਹ ਮੈਂ ਕਿਹਾ ਜੀ ਕੀ ਖਾਓਗੇ?
ਮੈਂ ਖੀਰ ਖਾਊਂਗੀ।
ਖੀਰ। ਚੜੇਲ ਮੰਗਦੀ ਬਦਾਮਾਂ ਵਾਲੀ ਖੀਰ ਬਾਬਾ ਜੀ, ਚੜੇਲ ਮੰਗਦੀ।
ਮੰਗਦੀ ਬਾਬਾ ਵਾਲੀ ਖੀਰ ਬਾਬਾ ਜੀ, ਚੜੇਲ ਮੰਗਦੀ। ਇਹਦੇ ਵਿੱਚ ਵੜ ਗਈ ਚੜੇਲ ਬਾਬਾ ਜੀ, ਇਹਦੇ ਨਾਲ ਮਾਰਾਂਗੇ ਖੇਲ ਬਾਬਾ ਜੀ। ਚੁੱਪ ਕੇ ਇਹਨੂੰ ਲਾ ਲਓ ਤੁਸੀਂ ਤੇਲ ਬਾਬਾ ਜੀ, ਚੜੇਲ ਦੀ ਬਣਾ ਲਓ ਤੁਸੀਂ ਵੇਲ ਬਾਬਾ ਜੀ।
ਇਹਦੇ ਨਾਲ ਲਾਉਂਗਾ ਮੈਂ ਖੇਲ ਬਾਬਿਆ, ਚੜੇਲ ਦੀ ਬਣਾ ਦੂੰਗਾ ਕੜੇਲ ਬਾਬਿਆ। ਹਾਂ ਠੀਕ ਹੈ ਬੀਬਾ, ਤੈਨੂੰ ਆਪਦੀ ਕੁੜੀ ਸਵਾ ਮਹੀਨਾ ਡੇਰੇ ਤੇ ਛੱਡ ਕੇ ਜਾਣੀ ਪਏਗੀ।
ਜੀ ਬਾਬਾ ਜੀ, ਠੀਕ ਹੋ ਜੂਗੀ ਨਾ?
ਉਹ ਮੈਂ ਕਿਹਾ ਤਪੱਸਿਆ ਕਰੇਗੀ, ਠੀਕ ਹੋ ਜਾਏਗੀ, ਠੀਕ ਹੋ ਜਾਏਗੀ। ਹਾਂ
ਜੀ ਬਾਬਾ ਜੀ, ਇਹਨੂੰ ਠੀਕ ਕਰ ਦਿਓ।
ਠੀਕ ਹੈ ਜੀ। ਦਕਸ਼ਨਾ
ਦਕਸ਼ਣ
ਦੱਸੋ ਬਾਬਾ ਜੀ।
ਦਕਸ਼ਨਾ ਲੱਗੇਗੀ ਬੀਬਾ, ਦਕਸ਼ਨਾ ਤਾਂ ਲੱਗੇਗੀ।
ਲੱਗੇ ਜੀ
ਦੱਸੋ ਬਾਬਾ ਜੀ।
ਇੱਕ ਬੋਤਲ ਦਾਰੂ ਦੀ, ਉਹ ਵੀ ਅੰਗਰੇਜ਼ੀ,
ਬਾਬਾ ਜੀ, ਅੰਗਰੇਜ਼ੀ ਅੰਗਰੇਜ਼ੀ। ਹਾਂ
ਠੀਕ ਬਾਬਾ ਜੀ।
ਤੇ ਇੱਕ ਕਾਲਾ ਮੁਰਗਾ
ਹਾਂ
ਠੀਕ ਹੈ ਬਾਬਾ ਜੀ।
ਹਰ ਮਹੀਨੇ ਸ਼ਨੀਵਾਰ ਦੀ ਸ਼ਨੀਵਾਰ ਡੇਰੇ ਉੱਤੇ ਪਹੁੰਚਾ ਦਿਆ ਕਰੀ।
ਬਾਬਾ ਜੀ, ਕੂਲ ਲਿਪਾ ਮੁੱਕੀਆਂ ਆਪਣੇ, ਕੂਲ ਲਿਪਾ।
ਕੂਲ ਪਣੀ ਮਾਮਾ ਆਪਣਾ ਵਿੱਚੇ।
ਨਹੀਂ ਬੀਬਾ, ਬਸ ਇੰਨੀ ਕੁ ਦਕਸ਼ਨਾ ਹਰ ਸ਼ਨੀਵਾਰ ਲੈ ਕੇ ਆ ਜਾ ਕਰੀ।
ਬਸ
ਬਾਬਾ ਜੀ, ਠੀਕ ਹੋ ਜੂਗੀ ਨਾ?
ਉਹ ਮੈਂ ਕਿਹਾ ਤੇਰੀ ਕੁੜੀ ਠੀਕ ਕਰ ਦੇਗੇ ਬੀਬਾ, ਇੱਕ ਵਾਰੀ ਕਹਿਤਾ ਨਾ ਬਸ।
ਜਾਓ ਬੀਬੀ ਜੀ, ਹੁਣ ਤੁਸੀਂ ਸਮਝੋ ਤੁਹਾਡੀ ਬੱਚੀ ਠੀਕ ਹੋ ਗਈ, ਤੁਸੀਂ ਜਾਓ, ਬਸ ਜਾਓ ਜੀ, ਜਾਓ ਜਾਓ।
ਹੂੰ
ਜੈਕਾਰਾ ਬਾਬਾ ਚੰਦੜੀਕਾ ਵਾਲੇ ਦਾ।
ਓਏ ਸਾਚੇ ਦਰਬਾਰ ਕੀ ਜੈ।
ਮੱਥਾ ਟੇਕ ਪਤਾਸਾ।
ਜੈ।
ਹੂੰ ਇਸ ਚੜੇਲ ਨੂੰ ਨਹੀਂ ਬਸ ਕਰ ਲੈਨੇ ਆ।
ਹਾਂਜੀ।
ਉਂਗਲੀ ਮੁੰਗਲੀ ਪੀ ਪੈ ਕਸ ਕਸਾਗਰ ਕੈਬਨ ਕੈ। ਉਂਗਲੀ ਮੁੰਗਲੀ ਪੀ ਪੈ ਕਸ ਕਸਾਗਰ ਕੈਬਨ ਕੈ।
ਬਾਜੀ
ਇੱਕ ਮਿੰਟ। ਉਂਗਲੀ ਮੁੰਗਲੀ ਪੀ ਪੈ ਕਸ ਕਸਾਗਰ ਕੈਬਨ ਕੈ। ਉਂਗਲੀ ਮੁੰਗਲੀ ਪੀ ਪੈ ਕਸ ਕਸਾਗਰ ਕੈਬਨ ਕੈ।
ਬਾਬਾ ਜੀ, ਬਸ
ਗੱਲ ਬਣੀ ਨਹੀਂ ਬਾਬਾ ਜੀ।
ਚਾਈਨਾ,
ਚੱਕ ਮਾਜਾ ਮਰੋ, ਚੱਕ ਮਾਜਾ ਚਾਈਨਾ ਵਾਲਾ ਮਾਰ ਦਿਓ।
ਉਹ ਚਾਈਨਾ ਵਾਲਾ, ਚਾਈਨਾ ਵਾਲਾ।
ਚਾਈਨਾ ਵਾਲਾ ਮੰਤਰ ਮਾਰੋ ਜੀ।
ਐਵੇਂ ਢਿੱਲੇ ਜਿਹੇ ਮਰ ਜਾਂਦੇ ਆ।
ਹਾਂ,
ਬਾਬਾ ਹੌਲੀ, ਜ਼ੋਰ ਨਾ ਲਾ ਇੰਨਾ, ਐਵੇਂ ਨਾ ਪਿੱਛੇ ਕੁਛ ਹੋ ਜਵੇ।
ਉਹ ਮਸਲੀ ਪਰ ਸਚਾਈ ਆ। ਹੂੰ ਲੈ।
ਬਾਬਾ ਜੀ, ਮੈਨੂੰ ਲੱਗਦਾ ਨਾ ਇਹਨੂੰ।
ਓਏ ਓਏ, ਮੈਂ ਚੜੇਲ ਨੂੰ ਭੋਰੇ ਚ ਲੈ ਕੇ ਚੱਲਿਆ, ਤੁਸੀਂ ਮੇਰੇ ਪਿੱਛੋਂ ਇੱਥੇ ਦੀ ਰਾਖੀ ਕਰਨੀ ਆ।
ਹਾਂਜੀ ਹਾਂਜੀ, ਘੋੜੇ ਲੈ। ਠੀਕ ਹੈ ਬਾਬਾ ਜੀ। ਬਾਬਾ ਜੀ, ਇਹ ਮੈਂ ਲੈ ਜਾਵਾਂ ਜੀ ਨਾਲ?
ਜਾਂ ਤੂੰ ਜਾਇਆ, ਮੈਂ ਰਹਿਣ ਦਿੰਦਾ।
ਨਹੀਂ ਜੀ, ਤੁਸੀਂ ਨਹੀਂ, ਮੈਂ ਸ਼ਕਤੀਆਂ ਹੈ ਨਹੀਂ ਮੇਰੀਆਂ, ਤੁਸੀਂ ਜਾਓ ਜਾਓ ਜੀ।
ਨਹੀਂ ਨਹੀਂ, ਦੇਖ ਲਾ।
ਸਭ ਦੇ ਕੰਮ
ਕੰਮ ਸਵਾਰੇ ਬਾਬਾ ਚੰਮ ਚੜੀਕਾਂ ਵਾਲਾ, ਸਭ ਦੇ ਕੰਮ ਸਵਾਰੇ ਬਾਬਾ ਚੰਮ ਚੜੀਕਾਂ ਵਾਲਾ।
ਲੈ ਬਈ, ਮੈਂ ਹੈਗਾ ਬਾਬੇ ਦਾ ਫੇਵਰਟ ਚੇਲਾ।
ਹਾਂ
ਬਾਬੇ ਤੋਂ।
ਬਾਅਦ ਗੱਦੀ ਹੈਗੀ ਯਾਰਾਂ ਦੀ।
ਅੱਛਾ ਚੱਲ ਆ ਫੁੱਲ ਜਿਹਾ ਲਾਈ ਫਿਰਦਾ ਸਿਰ ਤੇ ਹੈ। ਉਹ ਬਾਬੇ ਨਾਲ ਵੀਹ ਸਾਲ ਹੋ ਗਏ ਮੈਨੂੰ ਢੋਲਕੀ ਵਜਾਉਂਦੇ ਨੂੰ ਹੈ। ਆ ਦੇਖ ਹੱਥ ਕਿੱਦਾਂ ਦੇ ਹੋਏ ਆ। ਇਸ ਗੱਦੀ ਤੇ ਤਾਂ ਹੱਕ ਹੁਣ ਸਾਈਂ ਢੋਲਕੀ ਸ਼ਾਹ ਦਾ ਹੀ ਆ।
ਲੈ ਢਾਈ ਸਾਈਂ ਢੋਲਕੀ ਸ਼ਾਹ ਦੀ ਹੈ। ਦੱਸ, ਆ ਰਾਤ ਦਿਨ ਬਾਬੇ ਦੀਆਂ ਮਾਲਸ਼ਾਂ ਮੈਂ ਕਰਾਂ, ਆ ਬਾਬੇ ਦੇ ਦਾਰੂ ਮੈਂ ਲਿਆ ਕੇ ਦਵਾਂ, ਬਾਬੇ ਨੂੰ ਭੰਗ ਮੈਂ ਮਲ ਕੇ ਦਵਾਂ, ਤੇ ਬਣੂਗਾ ਇਹ ਚੇਲਾ।
ਹਾਂ,
ਤੂੰ ਪਰੇ ਹੋ,
ਕੋਈ ਗੱਲ ਨਹੀਂ,
ਚੇਲੇ ਤਾਂ ਇੱਧਰ ਯਾਰ ਹੁਣੀ ਬਣਨਗੇ।
ਆਰਾਂ ਦੇ ਬਾਬੇ ਨੂੰ ਹੁਣੇ ਫੈਸਲਾ ਹੋ ਜਾਊ ਵੀ ਗੱਦੀ ਤੇ ਕੌਣ ਬੈਠੂਗਾ।
ਹਾਂ,
ਓਏ
ਓਏ ਸੰਗ ਆ ਗਈ ਸੰਗ।
ਜੈਕਾਰ ਬਾਬਾ ਚੰਦ ਵਾਲੇ ਦਾ।
ਓ ਸਾਚੇ ਦਰਬਾਰ ਕੀ ਜੈ।
ਓਏ ਓਏ, ਬੰਦ ਕਰੋ ਆਪਣਾ ਇਹ ਪੁੱਠਾ ਦਰਬਾਰ। ਕਿੱਥੇ ਤੁਹਾਡਾ ਬਾਬਾ?
ਇਹ
ਬਾਬਾ ਭੋਰੇ ਚ ਭੋਰੇ ਚ
ਇਹ ਨਹੀਂ ਮੈਂ ਗੱਦੀ ਦਾ ਨਹੀਂ ਹੁੰਦਾ। ਆ ਬਾਬਾ ਤਾਂ ਗਏ ਆ ਜੀ ਇੱਥੇ ਨਾਲ ਦੇ ਪਿੰਡ ਪ੍ਰੋਗਰਾਮ ਉੱਥੇ ਗਏ ਆ।
ਮਿਲ।
ਇਹ ਤੁਹਾਨੂੰ ਬਤਾਉਂ ਜੰਤਰ ਚਾਹੀਦਾ ਜੀ?
ਮੈਨੂੰ ਕੋਈ ਬਤਾਊਂ ਜੰਤਰ ਨਹੀਂ ਚਾਹੀਦਾ। ਤੇ ਆ ਆਪਣੇ ਬੜੇ ਬਤਾਊਂ ਵਾਲਾ ਕੰਮ ਨਾ ਇਸ ਪਿੰਡ ਚੋਂ ਬੰਦ ਕਰ ਦਿਓ। ਤੁਹਾਨੂੰ ਮੈਂ ਪਹਿਲਾਂ ਵੀ ਕਹਿ ਗਿਆ ਸੀ, ਇਹ ਪਖੰਡਬਾਜ਼ ਤੁਹਾਡਾ ਇਸ ਪਿੰਡ ਨਹੀਂ ਚੱਲਣਾ। ਨਹੀਂ ਤਾਂ ਬਾਬੇ ਨੂੰ ਦੱਸ ਦੇਈਂ ਚੰਗੀ ਤਰ੍ਹਾਂ, ਜੇ ਉਹਨੇ ਬੰਦ ਨਾ ਕੀਤਾ ਤਾਂ ਫਿਰ ਸਾਨੂੰ ਬੰਦ ਕਰਾਉਣਾ ਆਉਂਦਾ।
ਹਾਂ, ਠੀਕ ਠੀਕ ਹੈ ਜੀ।
ਇਹ ਨਾ ਹੋਵੇ ਕਿ ਉਹਦਾ ਹਸ਼ਰ ਪਿਛਲੇ ਪਿੰਡ ਵਾਲਾ ਹੋਵੇ।
ਓ ਮੂਰਖ ਪ੍ਰਾਣੀ, ਤੈਨੂੰ ਹਜੇ ਬਾਬੇ ਦੀਆਂ ਸ਼ਕਤੀਆਂ ਦਾ ਨਹੀਂ ਪਤਾ।
ਸਮਝ?
ਆ ਬਾਬੇ ਤੈਨੂੰ ਰਾਤ ਦੇ ਬਾਰਾਂ ਵਜੇ ਤੇਰਾ ਵਜਾ ਦੇਣਗੇ ਪਟਾਕਾ।
ਹਾਂਜੀ।
ਅੱਛਾ, ਤੇਰਾ ਵਜਾਵਾਂ ਹੁਣੇ
ਹਾਂ,
ਉਹ ਨਹੀਂ, ਉਹ ਛੱਡ ਦਿਓ ਜੀ, ਛੱਡ ਦਿਓ ਤਾਂ ਮਾੜਾ ਜਿਹਾ ਛੱਡ ਦਿਓ,
ਪਟਾਕਾ।
ਕੋਈ ਨਹੀਂ, ਬਾਬੇ ਨੂੰ ਆਲਾਂ ਦੇ ਫੇਰ ਦੱਸਦੇ ਆ।
ਛੱਡ ਦਿਓ, ਕੋਈ ਨਹੀਂ,
ਜੇ ਬਾਬਾ ਆਇਆ ਨਾ, ਉਹਨੂੰ ਸੁਨੇਹਾ ਦੇ ਦੀਂ ਮੇਰਾ।
ਮੈਂ ਦੇ ਦੂੰਗਾ ਜੀ।
ਇੱਥੋਂ ਆਪਣਾ ਸਾਰਾ ਕੁਝ ਡੱਗੀ ਡੋਰਾ ਸਮੇਟ ਕੇ ਦਫਾ ਹੋ ਜਾਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਜੀ, ਠੀਕ ਹੈ ਜੀ।
ਸਾਡੇ ਪਿੰਡ ਵਿੱਚ ਇਹ ਕੰਮ ਨਹੀਂ ਚੱਲਣਾ, ਠੀਕ ਹੈ? ਦੇਖ ਲੈ, ਮੈਂ ਫੇਰ ਆਉਂਗਾ।
ਕੋਈ ਨਹੀਂ, ਕੋਈ ਨਹੀਂ।
ਗੱਲ ਸੁਣ ਆ ਸਾਲਿਆ, ਤੂੰ ਦੱਸਿਆ ਇਹਨੂੰ ਕਿ ਪਿਛਲੇ ਪਿੰਡੋਂ ਛੱਤਰ ਖਾ ਕੇ ਆਏ ਆਪਾਂ?
ਨਹੀਂ ਨਹੀਂ, ਮੈਂ ਨਹੀਂ ਦੱਸਿਆ ਹੈਗਾ, ਮੈਂ ਕਿਉਂ ਦੱਸਣਾ ਹੈ?
ਮੈਂ ਓਏ
ਇਹਨੂੰ ਨਾਲ ਕਿੱਦਾਂ ਪਤਾ ਯਾਰ?
ਬਾਬਾ ਜੀ, ਮੈਨੂੰ ਤੇਤੇ ਸ਼ੱਕ ਲੱਗਦੀ ਜਿਹੜਾ ਫੁੱਲ ਜਿਹਾ ਲਾਈ ਫਿਰਦਾ ਤੂੰ।
ਮੈਂ ਨਹੀਂ ਦੱਸਿਆ। ਨਹੀਂ ਨਹੀਂ, ਮੈਂ ਨਹੀਂ ਗੱਲ ਕਰਦਾ ਹੁੰਦਾ ਹੈ।
ਹਾਂ, ਮੈਂ ਨਹੀਂ ਦੱਸਿਆ, ਮੈਂ ਤਾਂ ਨਵੀਂ ਭਰਤੀ ਆ।
ਮੇਰਾ
ਅੱਛਾ ਚਲੋ, ਉਹ ਮੇਰੀ ਗੱਲ ਸੁਣੋ, ਬਾਬੇ ਨੂੰ ਇੰਨਾ ਟਾਈਮ ਹੋ ਗਿਆ ਕਿ ਇਹਨੂੰ ਹਾਲੇ ਚੁੜੇਲ ਨਿਕਲੀ ਨਹੀਂ ਯਾਰ।
ਮੇਰਾ ਤਾਂ ਬਾਬੇ ਨਾਲ ਪਿਆਰ ਹੀ ਬਹੁਤ ਹੈ, ਮੈਂ ਕਾਹਨੂੰ ਦੱਸਣਾ ਹੈ? ਆਹੋ ਯਾਰ, ਚੁੜੇਲ ਨਿਕਲੀ ਨਹੀਂ ਦੱਸ।
ਆਹੋ, ਉਹ ਉਹ ਆ ਗਈ, ਉਹ ਨਿਕਲ ਗਈ, ਉਹ ਨਿਕਲ ਗਈ।
ਜੈਕਾਰਾ ਬਾਬਾ ਜੰਮ
ਸਭ ਦੇ ਕੰਮ ਸਵਾਰੇ ਬਾਬਾ,
ਉਹ ਗੱਲ ਸੁਣੋ, ਉਹ ਆ ਚੁੜੇਲ ਸੀ ਓਏ।
ਉਹ ਬਾਬਾ, ਉਹ ਇਹ ਇਹ ਚੁੜੇਲ ਤਾਂ ਬੜੀ ਸੋਹਣੀ ਆ। ਨਹੀਂ ਹੈ,
ਹੈਂ, ਇਹ ਤਾਂ ਡਾਂਸ ਹੀ ਬੜਾ ਵਧੀਆ ਕਰਦੀ ਆ।
ਮੈਂ ਤਾਂ ਮੈਨੂੰ ਲੱਗਦਾ ਓਏ ਉਹ ਬਾਬਾ ਤੈਨੂੰ ਪਤਾ ਓਏ ਰਹਿ ਲੈਂਦਾ ਜਾਂਦਾ ਹੁੰਦਾ ਸੀ।
ਉਹ ਨਵਾਂ ਨਵਾਂ ਬਾਬਾ ਵੀ ਡਾਂਸ ਕਰਨ ਲਾਤਾ। ਅੱਛਾ ਜੀ, ਹਾਂਜੀ ਬਾਬਾ ਜੀ, ਨਿਕਲੀ ਚੁੜੇਲ ਜੀ।
ਓਏ ਚੜੇਲ ਤਾਂ ਆ ਗਈ, ਆ ਗਈ।
ਠੀਕ ਹੈ ਜੀ।
ਓਏ ਚੜੇਲ ਤਾਂ ਦੀ ਫਗਵਾੜਾ ਵੀ ਟੱਪ ਗਈ ਹੋਣੀ ਆ।
ਬਾਬਾ ਜੀ, ਡਰਾਇਆ ਨਾ ਕਰੋ, ਤੁਹਾਨੂੰ ਪਤਾ ਤਾਂ ਹੈ ਚੜੇਲਾਂ ਡਰ ਬਹੁਤ ਲੱਗਦਾ ਸਾਨੂੰ।
ਓਏ, ਬਾਹਲਾ ਨਾ ਡਰਿਆ ਕਰੋ, ਮੇਲਾ ਦੱਸੋ ਮੇਲਾ।
ਬਾਬਾ ਜੀ, ਹਾਂ ਹਾਂਜੀ ਬਾਬਾ ਜੀ, ਅਗਲੇ ਮਹੀਨੇ ਆਉਣ ਲੱਗਾ ਆਪਣੇ ਡੇਰੇ ਤੇ ਮੇਲਾ ਸਾਲਾਨਾ।
ਹਾਂ
ਆਪਾਂ ਬਾਬਾ ਜੀ ਨਾ ਐਕਟਿੰਗ, ਮੇਰੀ ਗੱਲ ਮੰਨੋ, ਆਪਾਂ ਕੋਈ ਕਲਾਕਾਰ ਨਹੀਂ ਸੱਦਣਾ ਐਕਟਿੰਗ, ਆਪਾਂ ਬਸ ਗਾਉਣ ਵਾਲੀਆਂ ਸੱਦਣੀਆਂ।
ਹਾਂ ਆਹੋ।
ਓਏ ਉਹ ਸੱਦ ਲਓ, ਉਹ ਜਿਹੜੀ ਕਹਿੰਦੀ।
ਬਾਬਾ ਜੀ ਨਹੀਂ, ਮੇਰੀ ਗੱਲ ਤਾਂ ਸੁਣੋ, ਆਪਾਂ ਸੱਦਣੀ ਐਕਟੀ ਆਹ ਮਿਸ ਭੂਆ।
ਹਾਂ,
ਓਏ, ਉਹ ਮੈਸ ਭੂਆ ਨਹੀਂ ਹੁੰਦੀ, ਮੈਸ ਪੰਜਾਬ ਦੀ ਮੈਸ ਭੂਆ।
ਹਾਂ ਪੰਜਾਬ ਦੀ ਆ। ਆਹੋ।
ਆ ਉਹ ਜਿਹੜਾ ਉਹਦਾ ਗੀਤ ਹੈ ਕਿਹੜਾ, ਓਏ ਓਏ, ਸੀਟੀ ਮਾਰ ਕੇ ਬੁਲਾਉਣਾ ਹਟ ਜਾ, ਮੇਰੀ ਗੇੜੇ ਲਾਉਣਾ ਹਟ ਜਾ, ਸੀਟੀ ਮਾਰ ਕੇ ਬੁਲਾਉਣਾ ਹਟ ਜਾ, ਮੇਰੀ ਗੇੜੇ ਲਾਉਣਾ ਹਟ ਜਾ।
ਨੀ ਤੂੰ ਵੀ ਬੰਦਾ ਸ਼ਰੀਕਾਂ ਨੂੰ ਹਟ ਜਾ, ਜਾਣ ਜਾਣ ਕੇ ਸਤਾਉਣੋਂ ਹਟ ਜਾ।
ਓ ਬਾਬਾ, ਓ ਬਾਬਾ, ਓ ਬਾਬਾ, ਦੇਖੋ ਗੰਗਾ ਜੀਲਾ ਬਣਿਆ ਫਿਰਦਾ।
ਉਹ ਨਹੀਂ ਓਏ, ਉਹ ਸੱਦ ਲਓ ਜਿਹੜੀ ਕਹਿੰਦੀ ਆ ਸਾਗਰ ਦੀ ਵਹੁਟੀ ਜਾਂਦੀ
ਸਾਗਰ ਦੀ ਵਹੁਟੀ ਕਹਿੰਦੀ ਜੱਜਦਾ ਤੇਰੀ ਮਜਬੂਰੀ ਮੈਨੂੰ ਦੇਖ ਦੇਖ ਲੈ। ਬਾਬਾ ਜੀ, ਏਦਾਂ ਕਰੋ, ਸਾਗਰ ਨੂੰ ਮਾਰੋ ਗੋਲੀ, ਆਪਾਂ ਕੱਲੀ ਵਹੁਟੀ ਸੱਦ ਲੈਂਦੇ ਉਹਦੀ।
ਹਾਂ ਹਾਂ, ਨਾਲੇ ਦਿਲ ਲੱਗਾ ਰਹੂਗਾ।
ਇਹ ਸਹੀ ਆ। ਬਾਬਾ ਜੀ,
ਉਹ ਨਾ ਸੱਦ ਲਈਏ।
ਮੰਤਰੀ ਨੂੰ ਫੋਨ ਕਰ ਦੇਣਾ ਸੀਗਾ ਜੀ।
ਓਏ ਮੰਤਰੀ, ਓਏ ਮੰਤਰੀ ਘਰੇ ਗੇੜਾ ਮਾਰ ਆਂਦਾ ਸੀ। ਓਏ ਦੋ ਡੋਡਿਆਂ ਦੀਆਂ ਬੋਰੀਆਂ ਚੱਕ ਕੇ ਲਿਆਉਣੀਆਂ ਸੀ।
ਹਾਂਜੀ ਹਾਂਜੀ, ਉਹ ਤਾਂ ਹੋ ਗਿਆ ਕੰਮ।
ਹਾਂਜੀ ਬਾਬਾ ਜੀ।
ਤੇ ਮੇਲੇ ਦਾ ਕੀ ਜੁਗਾੜ ਹੈ?
ਉਹ ਮੇਲੇ ਤੇ ਬਾਬਾ ਜੀ ਮੇਰੀ ਗੱਲ ਸੁਣੋ, ਐਤਕੀਂ ਮਾਲ ਲਿਆਉਣਾ ਤੇਜ਼ ਆ। ਪਿਛਲੀ ਵਾਰ ਵੀ ਉਹਦਾ ਤੇਜ਼ ਸੀਗਾ।
ਹਾਂ
ਇਹਨੇ ਪਤਾ ਕੀ ਕੀਤਾ ਬਾਬਾ ਜੀ? ਇਹਨੇ ਹਨਾ ਬੁੜੀਆਂ ਜਦੋਂ ਐਨ ਕੰਮ ਕਰ ਹਟੀਆਂ, ਸੇਵਾ ਪਤੀਲੇ ਪਤੂਲੇ ਮਾਂਜਣ ਲੱਗੀਆਂ, ਉਹ ਕਹਿੰਦੀਆਂ ਸਾਨੂੰ ਚਾਹ ਚਾਹੀਦੀ ਆ।
ਹਾਂ,
ਬਾਬਾ, ਥੱਕ ਗਈਆਂ ਸੀ ਵਿਚਾਰੀਆਂ।
ਇਹਨੇ ਪਤਾ ਬਾਬਾ ਜੀ ਕੀ ਕੀਤਾ?
ਕੀ ਕੀਤਾ?
ਚਾਹ 'ਚ ਇੰਨੇ ਬੜੇ ਡੋਡੇ ਪਾਤੇ, ਉਹ ਲੱਗ ਪਈਆਂ ਪੀ ਕੇ ਬਾਬਾ ਜੀ ਐ ਹੱਥ ਮਾਰਨ ਏਦਾਂ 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 ਹੈ, ਉਹ ਤਾਂ ਹਟੀਆਂ ਹੀ ਨਹੀਂ। ਉਹ ਮੈਨੂੰ ਤਾਂ ਬਾਅਦ ਚੋਂ ਦੱਸਿਆ ਵੀ ਇਹਨੇ ਡੋਡੇ ਪਾਤੇ ਚਾਹ 'ਚ।
ਐਤਕੀ ਇਦਾਂ ਕਰਿਓ, ਫਿਰ ਸਬਜ਼ੀ 'ਚ ਵੀ ਡੋਡੇ ਪਾ ਦਿਓ।
ਉਹ ਨਾ ਬਾਬਾ ਰਹਿਣ ਦੇ, ਕਿਉਂ ਮੇਲੇ ਕਮਲੇ ਕਰਨੇ ਤੇ।
ਉਹ ਬਾਬਾ ਜੀ, ਉਹ ਜਿਹੜੀ ਆਪਣੇ ਮਿੰਦੋ ਦੀ ਹੁੰਦੀ ਆ, ਉਹ ਤਾਂ ਚਾਹ ਪੀ ਕੇ ਉਹ ਤਾਂ ਕਹਿੰਦੀ ਹਟ ਜਾਓ ਪਿੱਛੇ ਪਿੱਛੇ।
ਆਹੋ, ਹਾਂ,
ਬਾਬਾ ਜੀ, ਐਡੇ ਐਡੇ ਵੱਡੇ ਵੱਡੇ ਪਤੀਲੇ ਐਦਾਂ ਮਾਂਜੇ, ਐਦਾਂ ਵਿੱਚ ਵੜ ਗਏ ਪਤੀਲੇ ਦੇ, ਵਿੱਚ ਵੜ ਕੇ ਐ ਪਤੀਲੇ ਨੇ ਚਿੱਟਾ ਕਰਤਾ ਬਾਬਾ ਜੀ ਉਹਨੇ ਤਾਂ।
ਵਿੱਚ ਵੜ ਵੜ ਕੇ, ਵਿੱਚ ਵੜ ਵੜ ਕੇ ਮਾਰਦੀ ਸੀ।
ਹੈ
ਬਾਬਾ ਜੀ ਮੇਰੀ ਗੱਲ ਸੁਣੋ।
ਉਹ ਪੋ- ਪੋਸਟਰ ਲਾਇਆ ਨਹੀਂ ਮੇਲੇ ਤੇ ਸੱਚ?
ਉਹ ਤੇ ਬਾਬਾ ਜੀ ਲੈ, ਮੇਰੇ ਹੁੰਦੇ ਤੁਸੀਂ ਕਾਹਤੋਂ ਫਿਕਰ ਕਰਦੇ ਹੁੰਦੇ ਆ?
ਦੱਸ।
ਮੈਂ ਉੱਠਿਆ ਰਾਤੀ ਸਾਢੇ ਬਾਰਾਂ ਵਜੇ, ਚੱਕਿਆ ਸਾਈਕਲ, ਬਸ ਲਾਤੇ ਆਲੇ ਦੁਆਲੇ ਸਾਰੇ ਪੋਸਟਰ ਲਾਤੇ।
ਹੂੰ। ਬਾਬਾ ਜੀ, ਮੈਂ ਤਾਂ ਜੀ ਏਦਾਂ ਕੀਤੀ, ਮੈਂ ਤਾਂ ਸਿੱਬੂ ਦੀ ਮੱਝ ਬਾਹਰ ਬੈਠੀ ਸੀ, ਆ ਖੜੀ ਸੀਗੀ, ਤੇ ਮੈਂ ਤਾਂ ਬਸ ਉਹਦੇ ਉੱਤੇ ਪੋਸਟਰ ਲਾਤਾ।
ਲੈ ਦੇਖ।
ਉਹ ਤਾਂ ਵੀ ਕਵਾਂ ਸਵੇਰੇ ਜੰਗਲ ਪੈ ਕੇ ਆਨੂੰ ਸੀਪੂ ਹੋਣੀ।
ਅੱਛਾ ਜੀ, ਕੋਈ ਗੱਲ ਨਹੀਂ, ਇਹਦੇ ਪੁੱਠੇ ਕੰਮ ਹੁੰਦੇ ਆ ਜੀ, ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ।
ਬਾਬਾ ਜੀ, ਇਸ ਵਾਰ ਸੰਗਤ ਬਹੁਤ ਆਉਂਦੀ ਮੈਨੂੰ ਲੱਗਦਾ ਮੇਲੇ ਤੇ, ਹਨਾ?
ਬਹੁਤ ਜੀ ਬਹੁਤ। ਬਾਬਾ ਜੀ, ਇੱਕ ਨਾ ਬੰਦਾ ਆਇਆ ਸੀ ਇੱਥੇ,
ਹਾਂ,
ਉਹ ਹਾਂ ਜੀ।
ਬਤਾਉਂ ਜੰਤਰ।
ਬਤਾਊਂ ਜੰਤਰ ਕਾ ਤੋਂ ਧਮਕੀ ਦੇ ਕੇ ਗਿਆ ਬਾਬਾ ਜੀ।
ਹਾਂ, ਧਮ ਧਮਕੀ ਧਮਕੀ।
ਹਾਂਜੀ ਹਾਂਜੀ। ਉਹ ਕਹਿੰਦਾ ਪਿਛਲੇ ਪਿੰਡ ਵੀ ਛਿੱਤਰ ਖਾ ਕੇ ਗਿਆ ਆਏ ਆ ਤੇ ਇੱਥੋਂ ਵੀ ਤੁਹਾਡਾ ਛਿੱਤਰਾਂ ਦੇ ਪ੍ਰੋਗਰਾਮ ਆ।
ਓਏ, ਉਹਨੂੰ ਕਿਹਨੇ ਦੱਸਤਾ ਕਿ ਆਪਾਂ ਪਿਛਲੇ ਪਿੰਡੋਂ ਛਿੱਤਰ ਖਾ ਕੇ ਆਏ ਆ?
ਮੈਨੂੰ ਇਹ ਤੇ ਸ਼ੱਕ ਲੱਗਦਾ, ਇਹ ਤੇ ਸ਼ੱਕ ਲੱਗਦੀ ਆ, ਇਹ ਤੇ ਸ਼ੱਕ ਲੱਗਦੀ ਆ।
ਓਏ ਤੂੰ ਵੀਡੀਓ, ਓਏ ਤੂੰ ਫੇਸਬੁੱਕ ਤੇ ਵੀਡੀਓ ਬਹੁਤ ਪਾਉਂਦਾ। ਇਹਨੇ ਫੇਸਬੁੱਕ ਤੇ ਵੀਡੀਓ ਪਾਈ ਹੋਣੀ।
ਓਏ
ਆ ਆ ਗਿਆ, ਆ ਗਿਆ ਜੀ, ਆ ਗਿਆ, ਆ ਗਿਆ, ਆ ਗਿਆ ਬਾਬਾ ਜੀ, ਆ ਗਿਆ। ਨਾ ਨਾਸਤਿਕ ਆ ਗਿਆ, ਨਾਸਤਿਕ।
ਓਏ, ਤੁਸੀਂ ਇਹ ਬੰਦ ਨਹੀਂ ਕੀਤਾ? ਓਏ, ਤੁਹਾਨੂੰ ਮੈਂ ਕਿਹਾ ਸੀ ਇਹਨੂੰ ਕਹਿ ਦਿਓ ਕਿ ਇੱਥੋਂ ਡੰਡੀ ਡੋਰਾ ਚੱਕੇ ਦਾ ਦਫਾ ਹੋ ਜਾਵੇ।
ਨਾਸਤਕ, ਨਾਸਤਕ ਹੈ ਤੂੰ।
ਹਾਂ ਹਾਂ, ਹਾਂਜੀ ਹਾਂਜੀ
ਓਏ ਤੈਨੂੰ ਤਾਂ ਮੈਂ ਐਸੇ ਨਰਕਾਂ ਵਿੱਚ ਭੇਜਾਂਗਾ, ਓਏ ਜਿੱਡੀ ਮਰਜ਼ੀ ਤਪੱਸਿਆ ਕਰ ਲਈ, ਤੈਨੂੰ ਉਸ ਨਰਕ ਵਿੱਚੋਂ ਕੋਈ ਨਹੀਂ ਬਚਾ ਸਕਦਾ।
ਅੱਛਾ, ਲੈ ਭੇਜ ਮੈਨੂੰ, ਕਿਹੜੇ ਨਰਕੇ ਭੇਜਣਾ, ਮੈਂ ਖੜਾ ਇੱਥੇ।
ਹਾਂਜੀ। ਬਾਬਾ ਜੀ ਦੇਖਦੇ ਕੀ ਹੋ? ਕਰਦੇ ਇਹਨੂੰ ਬੋਤਲ 'ਚ ਬੰਦ, ਬੋਤਲ ਬੋਤਲ 'ਚ ਬੰਦ ਕਰ
ਚੱਲ ਜੈਸਾ ਉਂਗਲੀ ਮੁੰਗਲੀ ਪੀ ਪੈ ਕਲਚ ਸਾਗਰ ਕੈਬੜ ਕੈ, ਉਂਗਲੀ ਮੁੰਗਲੀ ਪੀ ਪੈ ਕਲਚ ਸਾਗਰ ਕੈਬੜ ਕੈ।
ਬਾਬਾ ਜੀ।
ਬਾਬਾ ਜੀ, ਪਹਿਲਾਂ ਜਿਹੜਾ ਮੇਰੇ ਤੇ ਮੰਤਰ ਮਾਰਿਆ ਸੀ, ਉਹ ਮਾਰੋ, ਜਿਹੜਾ ਮੇਰੇ ਤੇ ਮਾਰਿਆ ਤੁਸੀਂ।
ਉਹ ਦੇਖੋ ਬਾਬੇ ਛੜੀ ਨੂੰ ਹੱਥ ਪੈ ਗਿਆ।
ਚਾਈਨਾ ਚਾਈਨਾ ਵਾਲਾ ਮਾਰ, ਚਾਈਨਾ ਵਾਲਾ ਸ਼ਿਵਾ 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 ਚੋ ਆਇਆ।
ਚੈਨਲ ਚੈਨਲ ਮਾਰ ਦਿਓ, ਚੈਨਲ। ਲੈ ਬਾਬਾ, ਮੰਤਰ ਛੋਟਾ ਰੱਖਿਆ ਕਰ, ਮੇਰੇ ਹੱਥ ਦੁਖਣ ਲੱਗ ਢੋਲਕੀ ਵਜਾਉਂਦੇ। ਹੁਣ ਬਾਬਾ ਜੀ, ਉਹ ਕੀ ਸਲਾਬੇ ਜੇ ਮਰ ਜਾਂਦੇ ਮੰਤਰ ਫੈਟਮਾ ਮਾਰੋ ਮਾੜਾ ਜਿਹਾ, ਵਜਾ ਦਿਓ ਪਟਾਕਾ।
ਚਲ ਇੱਕ ਵਾਰੀ ਫੇਰ ਆ ਦੇ।
ਅੱਛਾ।
ਉਂਗਲੀ ਮੁਗਲੀ ਪੀ ਪੈ ਦਸ ਸਾਗਰ ਕੈਬੜ ਕੈ, ਉਂਗਲੀ ਮੁਗਲੀ ਪੀ ਪੈ ਦਸ ਸਾਗਰ ਕੈਬੜ ਕੈ।
ਹਾਏ, ਉਹ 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 ਬਾਬੇ ਦੀ ਫੜ ਲਿਓ, ਉਹ ਬਾਬਾ ਫੜ ਲਿਓ, ਉਹ ਬਾਬਾ ਫੜ ਲਿਓ, ਉਹ ਬਾਬਾ ਫੜ ਲਿਓ, ਉਹ ਬਾਬਾ ਫੜ ਲਿਓ।
ਤੇਰੇ ਇਹਨਾਂ ਮੰਤਰਾਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੋਣਾ। ਇੱਧਰ ਤੈਨੂੰ ਮੈਂ ਪਹਿਲਾਂ ਵੀ ਸੁਨੇਹਾ ਦੇ ਕੇ ਗਿਆ ਸੀ ਵੀ ਇਸ ਪਿੰਡ ਵਿੱਚ ਤੇਰਾ ਪਖੰਡਬਾਜ਼ ਨਹੀਂ ਚੱਲਣਾ।
ਹਾਏ,
ਓਏ, ਤੁਸੀਂ ਸੁਨੇਹਾ ਨਹੀਂ ਦਿੱਤਾ? ਇੱਧਰ
ਨਹੀਂ ਨਹੀਂ, ਦਿੱਤਾ ਸੀ ਜੀ।
ਇੱਧਰ, ਇੱਧਰ
ਹਾਂਜੀ।
ਕੀ ਕਰਦਾ ਫਿਰਦਾ ਇੱਥੇ ਓਏ? ਹੈਂ?
ਮੈਂ ਜੀ, ਮੈਂ ਤਾਂ ਜੀ ਬਸ ਕੁਛ ਨਹੀਂ ਭਰਾਵਾ, ਰਹਿਣ ਦੇ, ਮੇਰੇ ਤੋਂ ਛਿੱਤਰ ਨਹੀਂ ਖਾ ਹੁਣ ਮੈਂ
ਹਾਂ
ਉਹ ਬੋਲੀ ਨਾ।
ਨਹੀਂ ਜੀ, ਮੈਂ ਦੱਸਦਾ ਦੱਸਦਾ ਜੀ।
ਹਾਂ, ਕਾਹਦਾ ਬਾਬਾ?
ਮੈਂ ਤਾਂ ਜੀ ਕੋਈ ਬਾਬਾ ਬੁੱਬਾ ਨਹੀਂ ਹੈਗਾ, ਬਸ ਪੜ੍ਹਿਆ ਲਿਖਿਆ ਹੈਗਾ ਜੀ, ਨੌਕਰੀ ਕਿਤੋਂ ਮਿਲੀ ਨਹੀਂ, ਆ ਵਿਹਲੇ ਸੀਗੇ।
ਹਾਂ ਹਾਂ,
ਉਹ ਜਿਹੜਾ ਢੋਲਕੀ ਵਜਾਉਂਦਾ ਜੀ, ਉਹ ਮੈਨੂੰ ਕਹਿੰਦਾ ਵੀ ਜੇ ਤਾਂ ਕਹਿੰਦਾ ਤੂੰ ਹਨਾ ਕੁਝ ਕਮਾਉਣਾ ਚਾਹੁੰਦਾ, ਪੈਸਾ ਧੰਦਾ, ਜੇ ਤੈਨੂੰ ਨਾ ਕੋਈ ਕੰਮ ਕਰਨ ਲੱਗਣਾ ਆ ਤੇ ਇਦਾਂ ਕਰ ਵੀ ਆਪਾਂ ਇੱਕ ਬਾਬੇ ਕੋਲ ਚੱਲਦੇ ਆ, ਵੀ ਉੱਥੇ ਤੈਨੂੰ ਮਿਲੂਗੀ ਪੰਜ ਸੌ ਰੁਪਈਆ ਦਿਹਾੜੀ। ਮੈਂ ਕਿਹਾ ਚਲੋ ਵਿਹਲੇ ਨੂੰ ਕੀ ਮਾੜਾ, ਠੀਕ ਨੀ? ਬਸ ਫੇ ਆ ਗਿਆ ਜੀ ਬਾਬਿਆਂ ਦੇ ਕੋਲ, ਆਹ ਫੜਾਤਾ ਛਣਛਣਾ ਜਿਹਾ ਜੀ।
ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਨਹੀਂ ਜੀ, ਨਹੀਂ ਜੀ, ਨਹੀਂ।
ਹੈ, ਪੜ੍ਹਿਆ ਲਿਖਿਆ ਹੋ ਕੇ ਤੂੰ ਇਹ ਕੰਮ ਕਰਦਾ ਹੈ?
ਹਾਂਜੀ ਹਾਂਜੀ ਹਾਂਜੀ।
ਤੂੰ ਓਏ ਇੱਧਰ ਇੱਧਰ ਇੱਧਰ,
ਇਹ ਤਾਂ ਮੇਰਾ ਪਿਆਰਾ ਚੇਲਾ, ਇਹਨੂੰ ਨਹੀਂ ਜਾਣ ਦੇਣਾ।
ਬਾਬਾ ਜੀ, ਆ ਬਾਬਾ ਜੀ,
ਇਹ ਤਾਂ ਮੇਰਾ ਪਿਆਰਾ ਚੇਲਾ ਬਾਬਾ ਜੀ, ਇਹ ਤਾਂ ਮੇਰਾ ਪਿਆਰਾ ਚੇਲਾ, ਇਹਨੂੰ ਬੱਚਿਓ ਲੈ ਜਾਓ।
ਬਾਬਾ ਜੀ ਪਜਾਮਾ, ਉਹ ਬਾਬਾ ਜੀ ਕੁੜਤਾ ਨਾ ਪਾੜਦੀ।
ਦੱਸ ਤੂੰ ਕੀ ਪਖੰਡ ਵੱਲ ਆਇਆ ਹੈ?
ਹਾਂਜੀ ਹਾਂਜੀ ਦੱਸੋ।
ਆ ਕਾਹਦੀ ਢੋਲਕੀ ਗਲ ਚ ਪਾਈ ਫਿਰਦਾ? ਕਿਹੜਾ ਬਾਬਾ ਬਣਿਆ ਤੂੰ? ਮੈਂ
ਓਏ, ਮੈਂ ਗਲ ਪਾ ਦੇਣ ਲੱਗਾ ਈ।
ਹਾਂਜੀ ਹਾਂਜੀ ਸਰ, ਮੈਂ ਮੈਂ ਕੀ ਦੱਸਾਂ ਜੀ, ਆ ਜਿਹੜਾ ਬਾਬਾ ਆ ਇਹ ਸਾਲਾ ਮੇਰਾ ਤਾਇਆ ਆ ਜੀ।
ਸਾਲਾ ਆ ਕਿ ਤਾਇਆ ਆ?
ਜੀ ਤਾਇਆ, ਤਾਇਆ ਆ ਜੀ, ਤਾਇਆ।
ਹਾਂ,
ਹਾਂਜੀ, ਮੈਂ ਦੇਖੋ ਜੀ ਨਾ ਪੜ੍ਹਿਆ ਲਿਖਿਆ, ਬਸ ਨਾ ਇਹਨੇ ਮੈਨੂੰ ਕਦੀ ਸਕੂਲੇ ਭੇਜਿਆ। ਜਦੋਂ ਦੀ ਹੋਸ਼ ਸੰਭਾਲੀ ਆ ਬਸ ਗਲ 'ਚ ਢੋਲਕੀ ਪਾਤੀ ਆ। ਵੀਹ ਸਾਲ ਹੋ ਗਏ ਜੀ, ਬਸ ਢੋਲਕੀ ਕੁੱਟੀ ਜਾਂਦੇ ਆ ਜੀ।
ਉਹ ਢੋਲਕੀ ਨਹੀਂ ਕੁੱਟ ਰਿਹਾ, ਤੂੰ ਆਪਣੀ ਕਿਸਮਤ ਕੁੱਟ ਰਿਹਾ। ਉਹ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਲੋਕਾਂ ਨੂੰ ਵਰਗਲਾ ਕੇ ਇਹਦੇ ਕੋਲ ਲੈ ਕੇ ਆਉਣਾ ਤੇ ਉਹਨਾਂ ਤੋਂ ਪੁੱਠੇ ਕੰਮ ਕਰਵਾਉਣਾ ਹੈ। ਕਰੂੰਗਾ ਇਹ ਕੰਮ?
ਨਹੀਂ ਜੀ, ਮੈਨੂੰ ਮਾਫ ਕਰ ਦਿਓ।
ਇੱਧਰ
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਬਹੁਤ ਸ਼ੁਕਰਗੁਜ਼ਾਰ ਹਾਂ।
ਏ ਕੁੜੀਏ, ਇੱਧਰ ਇੱਧਰ ਇੱਧਰ। ਤੂੰ ਤਾਂ ਮੈਨੂੰ ਚੰਗੀ ਭਲੀ ਪੜ੍ਹੀ ਲਿਖੀ ਲੱਗਦੀ ਆ, ਤੂੰ ਇੱਥੇ ਡੇਰੇ ਤੇ ਕੀ ਕਰਦੀ ਫਿਰਦੀ ਆ?
ਬਾਬਾ ਜੀ ਸੱਚ ਸੱਚ ਦੱਸ ਦੇ, ਤੈਨੂੰ ਮੈਂ ਮੇਲੇ 'ਚ ਬੰਗਾ ਲੈ ਕੇ ਜਾਊਂਗਾ।
ਧਾਰ ਲਈ।
ਲਵਾਂ ਪੰਗਾ ਤੈਨੂੰ?
ਮੇਲੇ 'ਚ ਬੰਗਾ ਲੈ ਜਾਊਂ, ਦੱਸ ਦੇ।
ਮੈਂ ਜੀ ਬਹੁਤ ਪੜ੍ਹ
ਮੈਂ ਤੈਨੂੰ ਸੋਨੇ ਦੇ ਕੰਗਣ ਕਰਾ ਦੂੰ, ਚੁੱਪ ਕਰ ਜਾ।
ਮੈਂ ਜੀ ਬਹੁਤ ਪੜ੍ਹੀ ਲਿਖੀ ਆ। ਮੇਰੀ ਬੇਬੇ ਨੇ ਤੇ ਮੇਰੇ ਬਾਪੂ ਨੇ ਨਾ ਮੇਰਾ ਰਿਸ਼ਤਾ ਕਰਾਤਾ ਸੀ ਤੇ ਮੈਂ ਪੜ੍ਹਨਾ ਚਾਹੁੰਦੀ ਸੀ, ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ, ਤੇ ਬਸ ਮੈਂ ਡਰਾਮਾ ਜਿਹਾ ਕਰਨ ਲੱਗ ਗਈ।
ਲੈ ਲਾ ਜੀ ਕਰ ਲੋ।
ਤੈਨੂੰ ਸ਼ਰਮ ਨਹੀਂ ਆਉਂਦੀ?
ਦੱਸੋ।
ਇੱਕ ਗੱਲ ਦੱਸਾਂ, ਬਾਬਾ ਬਹੁਤ ਜ਼ਿਆਦਾ ਖਰਾਬ ਬੰਦਾ, ਅੰਦਰ ਜਾ ਕੇ ਨਾ ਭੋਰੇ ਦੇ ਵਿੱਚ ਕੁੜੀਆਂ ਨਾਲ ਸ਼ੋਸ਼ਣ ਕਰਦਾ ਹੈ।
ਹਾਂ ਦੱਸ। ਹੈਂ? ਅੱਛਾ। ਆਹੋ, ਓ ਅੱਛਾ ਓਏ,
ਓ ਤੁਹਾਡਾ ਭਲਾ ਹੋ ਜਵੇ।
ਤੇ ਤੈਨੂੰ ਅਕਲ ਨਹੀਂ ਆਈ ਕਿ ਤੂੰ ਪੜ੍ਹੀ ਲਿਖੀ ਹੋ ਕੇ,
ਉਹ ਮੈਂ ਤਾਂ ਕਹਾਂ ਚੜੇਲਾ ਕੱਢਦਾ ਇਹ।
ਲੈ ਦੱਸ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਹਾਂ
ਤੈਨੂੰ ਮੈਂ ਲਾਉਣਾ ਪਤਾ
ਜੀ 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 ਬਾਬਾ ਜੀ, ਬਾਬਾ ਜੀ, ਜੀ ਬਾਬਾ ਜੀ, ਜੀ ਬਾਬਾ ਜੀ।
ਹਾਂਜੀ ਹਾਂਜੀ ਹਾਂ, ਠੀਕ ਠੀਕ, ਗਲਤ ਬੰਦਾ ਜੀ।
ਨਹੀਂ ਤੂੰ ਪੜ੍ਹੀ ਲਿਖੀ ਹੋ ਕੇ ਇੱਥੇ ਆਪਣਾ ਸ਼ੋਸ਼ਣ ਕਰਾ ਰਹੀ ਆ। ਜੇ ਤੂੰ ਪੜ੍ਹਨਾ ਚਾਹੁੰਦੀ ਸੀ, ਨਹੀਂ ਵਿਆਹ ਕਰਾਉਣੀ ਸੀ, ਤਾਂ ਆਪਣੇ ਮਾਪਿਆਂ ਨੂੰ ਕਹਿੰਦੀ ਹੈ। ਤੂੰ ਇੱਥੇ ਆ ਕੇ ਆਪਣਾ ਸ਼ੋਸ਼ਣ ਕਰਾ ਰਹੀ, ਤੇਰੇ ਅਕਲ ਹੈਗਾ ਕਿ ਨਹੀਂ?
ਮੈਂ ਬਾਬੇ ਦੀਆਂ ਗੱਲਾਂ 'ਚ ਆ ਗਈ ਸੀ।
ਚਲ
ਇੱਧਰ ਆ ਜੀ।
ਆ ਜਾ, ਆ ਜਾ, ਆ ਜਾ।
ਹਾਂ ਬਈ, ਤੁਸੀਂ ਇੱਧਰ ਆਓ। ਤੁਸੀਂ ਵੀ ਇਹਨਾਂ ਨਾਲ ਦੀ
ਆ ਆ ਆ ਨਾਲ ਵਾਲੇ ਮੁੰਡੇ ਨੂੰ ਭੇਜ ਦਿਓ ਜੀ, ਇਹਦੀ ਪੈਂਚਰ ਦੀ ਦੁਕਾਨ ਸੀ।
ਆ ਜਾ,
ਇਹ ਮੁੰਡਾ ਪੈਂਚਰ ਲਾਉਂਦਾ ਸੀ ਵਿਚਾਰੇ ਦਾ।
ਮੁੰਡੀ ਭਰਤੀ ਕੀਤੀ ਜੀ।
ਆ ਜਾ ਤੇਰੀ ਵਾਰੀ। ਓਏ
ਆ ਚਿੜੀ, ਆ ਚਿੜੀ, ਆ ਚਿੜੀ।
ਇਹਦੇ ਉਡਾਓ ਜੀ ਤੋਤੇ ਇਹਦੇ, ਇਹ ਚਿੜੀਆਂ ਕੱਢਦਾ।
ਤੂੰ ਦੱਸ ਹੁਣ ਕਿਹੜਾ ਬਾਬਾ ਤੂੰ ਓਏ?
ਮੈਂ ਤਾਂ ਜੀ ਮੈਂ ਤਾਂ ਜੀ ਕਬਾੜੀਆ ਸੀ ਜੀ।
ਹਾਂ ਹਾਂ, ਬਾਬਾ ਬਾਬਾ ਹੱਕ ਵਾੜੀਆ ਸੀ ਓਏ।
ਕਬਾੜੀਆ।
ਆ ਕਬਾੜੀਆ ਆ ਬਾਬਾ।
ਆ ਬੁੜੀਆਂ ਆ ਮੇਰੇ ਤੋਂ ਸਵਾਹ ਦੀ ਚੁਟਕੀ ਲੈ ਕੇ ਕਹਿੰਦੀਆਂ ਸਾਨੂੰ ਆਰਾਮ ਆ ਗਿਆ। ਉੱਥੋਂ ਜੀ ਮੈਨੂੰ ਅਸਲੀ ਬਾਬਾ ਅਸਲੀ ਬਾਬਾ ਕਹਿਣ ਲੱਗ ਪਏ ਜੀ।
ਹੈਂ,
ਜੀ ਮੈਂ ਅਸਲੀ ਬਾਬਾ ਹੋ ਗਿਆ ਜੀ।
ਅਸਲੀ ਬਾਬਾ?
ਬਾਬਾ ਕਬਾੜੀਆ ਸੀ
ਓ ਤੂੰ ਅਸਲੀ ਬਾਬਾ?
ਓਏ ਪਖੰਡਵਾਦ ਹੈ ਇਹ। ਓਏ ਸਾਡਾ ਅਸਲੀ ਬਾਬਾ ਇਹੋ ਜਿਹਾ ਪਖੰਡੀ ਨਹੀਂ ਜਿਹਦੇ ਹੱਥ ਵਿੱਚ ਆ ਢੋਂਗੀਆਂ ਦੀ ਮਾਲਾ ਆ, ਸਿਰ ਤੇ ਆ ਜਟਾਵਾਂ ਨੇ। ਸਾਡਾ ਅਸਲੀ ਬਾਬਾ ਉਹ ਆ ਜਿਹੜਾ ਗਲ ਵਿੱਚ ਆ ਮਾਲਾ ਨਹੀਂ ਪਾਉਂਦਾ, ਸਗੋਂ ਟਾਈ ਪਾਉਂਦਾ, ਕੋਟ ਪੈਂਟ ਪਾਉਂਦਾ। ਸਾਡਾ ਅਸਲੀ ਬਾਬਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੈ, ਜਿਹਦੇ ਹੱਥ ਵਿੱਚ ਆ ਪਖੰਡ ਨਹੀਂ, ਜਿਹਦੇ ਹੱਥ ਵਿੱਚ ਕਲਮ ਹੈ। ਉਸ ਕਲਮ ਨਾਲ ਉਹਨੇ ਸੰਵਿਧਾਨ ਲਿਖਿਆ, ਉਸ ਕਲਮ ਨਾਲ ਉਹਨੇ ਲੋਕਾਂ ਦੀ ਕਿਸਮਤ ਲਿਖੀ ਹੈ, ਉਸ ਕਲਮ ਨਾਲ ਤੁਹਾਡੇ ਵਰਗੀਆਂ ਕੁੜੀਆਂ ਦੀ ਕਿਸਮਤ ਲਿਖੀ ਹੈ, ਤੁਹਾਨੂੰ ਬਰਾਬਰ ਦੇ ਹੱਕ ਲੈ ਕੇ ਦਿੱਤੇ ਨੇ। ਤੇ ਤੁਸੀਂ ਤੁਸੀਂ ਆ ਪਖੰਡੀ ਬਾਬਿਆਂ ਦੇ ਮਗਰ ਲੱਗੇ ਹੋ, ਉਸ ਅਸਲੀ ਬਾਬੇ ਨੂੰ ਭੁੱਲ ਕੇ। ਓਏ ਇਹਨਾਂ ਪਖੰਡੀ ਬਾਬਿਆਂ ਨੂੰ, ਇਹਨਾਂ ਡੇਰਾਬਾਜ਼ਾਂ ਨੂੰ ਛੱਡ ਕੇ ਆਓ ਆਪਾਂ ਅਸਲੀ ਬਾਬੇ ਦੇ ਲੜ ਲੱਗੀਏ ਤੇ ਉਹਦੇ ਦੁਆਰਾ ਦਿੱਤੀ ਹੋਈ ਸਿੱਖਿਆ ਨੂੰ ਅਪਣਾਈਏ ਤੇ ਆਪਣਾ ਜੀਵਨ ਸਫਲ ਬਣਾਈਏ, ਆਪਣਾ ਜੀਵਨ ਸਫਲ ਬਣਾਈਏ। ਇਹ ਸੀ ਨਾਟਕ ਅਸਲੀ ਬਾਬਾ ਕੌਣ।
ਬਹੁਤ ਸਾਰੀਆਂ ਫਿਲਮਾਂ 'ਚ ਇਹਨੂੰ ਵੇਖਿਆ ਹੋਵੇਗਾ। ਤੀਸਰੀ ਜਮਾਤ ਜਮਾਤ 'ਚ ਪੜ੍ਹਦਾ ਸੀ ਜਦ ਦਾ ਇਹ ਸਾਡੇ ਨਾਲ ਜੁੜਿਆ। ਵਿਦੇਸ਼ਾਂ ਦੀ ਧਰਤੀ ਤੇ ਵੀ ਮਨ ਨਹੀਂ ਲੱਗਾ, ਆ ਗਿਆ। ਜਦ ਦਾ ਆਇਆ ਥੀਏਟਰ ਵਿੱਚ ਹੀ ਹੈ।
ਬਬਲੀ ਪਲੇਤਾ।
ਨਾ, ਅਵਤਾਰ ਅਵਤਾਰ ਚੰਦ, ਜਿਸ ਨੂੰ ਅਸੀਂ ਪਿਆਰ ਨਾਲ ਚੰਦ ਕਹਿੰਦੇ ਹਾਂ, ਮਾਡਲਿੰਗ ਦੇ ਖੇਤਰ ਵਿੱਚ ਬੜਾ ਵੱਡਾ ਨਾਮ ਕਮਾ ਚੁੱਕਾ ਹੈ ਔਰ ਬਹੁਤ ਸਾਰੀਆਂ ਫਿਲਮਾਂ ਵਿੱਚ, ਗਾਣਿਆਂ ਵਿੱਚ ਤੁਸੀਂ ਇਹਨੂੰ ਦੇਖਿਆ ਹੋਵੇਗਾ।
ਆਪ
ਮਾਸਟਰ ਸੁਰਿੰਦਰ ਜੀ।
ਮਾਸਟਰ ਸੁਰਿੰਦਰ ਜੀ ਆਪਣਾ ਚੈਨਲ ਚਲਾਉਂਦੇ ਨੇ, ਸਾਡੇ ਸੀਨੀਅਰ ਕਲਾਕਾਰ ਨੇ। ਇਹਨਾਂ ਦੇ ਫਾਦਰ ਜੀ ਨੇ ਅੱਜ ਸਾਡੇ ਇਸ ਪ੍ਰੋਗਰਾਮ ਦਾ ਉਦਘਾਟਨ ਕੀਤਾ। ਬੜਾ ਮਾਣ ਹੈ ਸਾਨੂੰ ਇਸ ਪਰਿਵਾਰ ਤੇ।
ਨੈਂਸੀ ਅਰੋੜਾ।
ਨੈਂਸੀ ਅਰੋੜਾ ਕਲਾ ਦੇ ਖੇਤਰ ਵਿੱਚ ਵੱਡਾ ਨਾਮ ਕਮਾ ਚੁੱਕੀ ਹੈ, ਸਾਡੀ ਸੀਨੀਅਰ ਕਲਾਕਾਰ ਹੈ। ਸਤਨਾਮ ਜੀ ਸਾਡੇ ਇੱਥੇ ਸਾਰਾ ਸ਼ੋਅ ਸਾਨੂੰ ਲੰਗਰ ਪਾਣੀ ਵੀ ਦਿੰਦੇ ਆ।
ਡਾਕਟਰ ਇੰਦਰਜੀਤ ਪਾਲ ਜੀ।
ਡਾਕਟਰ ਇੰਦਰਜੀਤ ਪਾਲ ਔਰ ਪਰਮਿੰਦਰ ਫਗਵਾੜਾ।
ਬਾਬੇ ਲੋਕ।
ਆਪਣਾ ਚੈਨਲ ਚਲਾਉਂਦਾ ਹੈ, ਆਪਣਾ ਦੁਨੀਆ ਦੇ ਨਕਸ਼ੇ ਤੇ ਕਲਾ ਦਾ ਨਾਮ ਲਿਖ ਚੁੱਕਾ ਹੈ।
ਆਗਮ ਮਿਊਜ਼ਿਕ ਤੇ।
ਮਿਊਜ਼ਿਕ ਤੇ ਅਗਮਦੀਪ ਸਿੰਘ।
ਨਾਟਕ ਦੇ ਸਾਰੇ ਪ੍ਰਬੰਧਾਂ ਵਿੱਚ ਸਾਥ ਦੇ ਮੈਡਮ ਕੁਲਵਿੰਦਰ ਕੌਰ ਜੀ।
ਤੇ ਥੋੜਾ ਸਿਹਤ ਨਾ ਠੀਕ ਹੋਣ ਕਰਕੇ ਅੱਜ ਨਹੀਂ ਰੋਲ ਕਰ ਸਕੇ। ਹੁਣ ਮੈਂ ਗੁਜ਼ਾਰਿਸ਼ ਕਰਾਂਗੀ
ਨਾਟਕ ਦੇ ਲੇਖਕ ਤੇ ਨਿਰਦੇਸ਼ਕ ਰਣਜੀਤ ਗੌਤਮ।
ਰਣਜੀਤ ਜੀ, ਇਹਦਾ ਡਾਇਰੈਕਟ ਕੀਤਾ ਔਰ ਇਸ ਨੂੰ ਲਿਖਿਆ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਹੁਣ ਤੱਕ ਇਸ ਨਾਟਕ ਦੇ ਅਸੀਂ ਸ਼ੋਅ ਕਰ ਚੁੱਕੇ।
ਰਮੇਸ਼ ਪਹਿਲਵਾਨ ਜੀ ਆਇਆ, ਜੀ ਆਇਆਂ ਨੂੰ ਜੀ।
ਰਮੇਸ਼ ਜੀ ਇੱਥੋਂ ਕੁਝ ਦੇਖਿਆ ਨਹੀਂ।